ਹਰ ਕਿਨਾ ਦੀ ਆਪਣਾ ਮੇਰਾ ਨਾਮ ਬਿਆਨਤ ਕਿੰਗਰ ਆ ਸਾਬਕਾ ਮਸਫਲ ਕਾਉਂਸਲਰ ਆ ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਕਲੱਬ ਚੌਂਗ ਦੇ ਵਿੱਚੋਂ ਸਮੂਹ ਜਿਹੜੇ ਹੈਗੇ ਨੇ ਸਮਾਜਿਕ ਆਗੂ ਲਾ ਲਈ ਆ ਆਪਾਂ ਸਰਬਤਰ ਮਤ ਲੋਕ ਇਕੱਠੇ ਹੋ ਕੇ ਸਮਾ ਕੱਢ ਰਹੇ ਨੇ ਕੀ ਕਹਿਣਾ ਚਾਹੋਗੇ ਇਸ ਬੰਦੇ ਵਿੱਚ ਦੇਖੋ ਮਲੇਰ ਕੋਟਲਾ ਅਸੀਂ ਸ਼ੁਰੂ ਤੋਂ ਹੀ ਕਹਿੰਨੇ ਕਿ ਗੁਲਦਸੇ ਦਾ ਸ਼ਹਿਰ ਹੈ ਅੱਜ ਜਿਹੜਾ ਇਹ ਇਕੱਠ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਜੋ ਪਹਿਲਗਾਉਂ ਦੇ ਵਿੱਚ ਇੱਕ ਬਹੁਤ ਦੁੱਖ ਭਰੀ ਘਟਨਾ ਹੋਈ ਹੈ ਜੋ ਮਤਲਬ ਇੱਕ ਨਿਹੱਤੇ ਲੋਕਾਂ ਨੂੰ ਇੱਕ ਗੋਲੀਆਂ ਨਾਲ ਉਹਨਾਂ ਨੂੰ ਮਾਰਿਆ ਗਿਆ ਉਸ ਦੇ ਰੋਸ਼ਵਜੋਂ ਤੁਸੀਂ ਅੱਜ ਦੇਖ ਲਓ ਖੁਦ ਦੇਖ ਲਓ ਜੋ ਮਲੇਰ ਕੋੜਲਾ ਗੁਲਦਸੇ ਦਾ ਸ਼ਹਿਰ કહਾਇਆ ਜਾਂਦਾ ਹੈ ਅੱਜ ਤੁਹਾਡੇ ਸਾਹਮਣੇ ਸਬੂਤ ਹੈ ਇਹਦੇ ਵਿੱਚ Hindu Muslim Sikh Isai ਸਾਰੇ ਇਸ ਧਰਮਾਂ ਦੇ ਲੋਕ ਇੱਥੇ ਇਕੱਠੇ ਨੇ ਔਰ ਇਸ ਚੀਜ਼ ਦਾ ਅਸੀਂ ਰੋਸ਼ਦਾਹਰ ਕਰਾਂਗੇ ਤਾਂ ਕਿ ਜਿਹੜੇ ਵੀ ਉੱਥੇ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਨੂੰ ਵੀ ਲੋਕਾਂ ਨੂੰ ਪਤਾ ਲੱਗੇ ਵੀ ਇਸ ਹਿੰਦੁਸਤਾਨ ਦੇ ਜਿਹੜਾ ਕਾਨੂੰਨ ਹੈ ਵੀ ਇੰਨਾ ਸਖਤ ਹੈ ਤਾਂ ਕਿ ਅ ਲੋਕਾਂ ਨੂੰ ਜਿਹੜੀ ਨਹੱਤੇ ਲੋਕਾਂ ਮਾਰੇ ਉਹਨਾਂ ਨੂੰ ਵੱੱਟ ਵੱੱਟ ਸਜ਼ਾ ਮਿਲ ਸਕੇ ਜਿਹੜੇ ਨਹੱਤੇ ਲੋਕਾਂ ਦੀ ਮੌਤ ਹੋਈ ਜਾਂ ਜਿਹਨਾਂ ਤੇ ਹਮਲਾ ਹੋਇਆ ਇਸ ਦਾ ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਇਸ ਦਾ ਜ਼ਿੰਮੇਵਾਰ ਤਾਂ ਤੁਹਾਡੇ ਸਾਹਮਣੇ ਜੋ ਉਗਰਵਾਦੀ ਇੱਥੇ ਹੈਗੇ ਜੋ ਆਟੋਮੈਟਿਕਲੀ ਇੱਕ ਕਸ਼ਮੀਰ ਦਾ ਮੁੱਦਾ ਤੁਹਾਨੂੰ ਪਤਾ ਸ਼ੁਰੂ ਤੋਂ ਇੱਕ ਵਰਲਡ ਲੈਵਲ ਤੇ ਇੱਕ ਸੈਂਸਿਟਿਵ ਮੁੱਦਾ ਬਣਿਆ ਹੋਇਆ ਜਿਸ ਨੂੰ ਦੇਖਦੇ ਹੋਏ ਉਹ ਚਾਹੁੰਦੇ ਨਹੀਂ ਵੀ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਹੋਵੇ ਉਸ ਚੀਜ਼ ਨੂੰ ਨੱਥ ਪਾਉਣ ਲਈ ਅਸੀਂ ਭਾਰਤ ਸਰਕਾਰ ਨੂੰ ਕਹਾਂਗੇ ਉਸ ਇਹੋ ਜਿਹੇ ਜਿਹੜੇ ਖਰਾਬ ਕਰਦੇ ਦੇਖੋ ਉੱਥੇ ਜਿਹੜੇ ਲੋਕ ਰੋਜ਼ਗਾਰ ਉਹਨਾਂ ਦਾ ਵੀ ਖਤਮ ਕਰ ਰਹੇ ਨੇ ਇਹ ਨਹੀਂ ਵੀ ਕਿਸੇ ਹੋਰ ਦਾ ਉਹਨਾਂ ਦਾ ਵੀ business ਖਰਾਬ ਹੋ ਰਿਹਾ ਇਸ ਇੱਥੋਂ ਜਿਹੜੇ ਜਾਂਦੇ ਨੇ ਹਿਲ ਸਟੇਸ਼ਨ ਤੇ ਉੱਥੇ ਘੁੰਮਣ ਫਿਰਨ ਜਾਂਦੇ ਤੇ ਸਾਦਾ ਦੇਖੋ ਉੱਥੇ ਕੰਮ ਚੱਲਦਾ ਉਸ ਚੀਜ਼ ਨੂੰ ਰੋਕਣ ਲਈ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ ਅਸੀਂ ਸਰਕਾਰ ਨੂੰ ਹਿੰਦੂਸਤਾਨ ਸਰਕਾਰ ਨੂੰ ਕਹਾਂਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਜਿਹੜੇ ਬਾਰਡਰ ਨੇ ਉਹ ਫੁੱਲ ਸਿਕਿਉਰਿਟੀ ਟਾਈਡ ਕਿਤੇ ਜਾਣ ਆਖਰ ਕਿਤੇ ਦਾ ਟਿਲ ਹੋਈ ਹੋਈਗੀ ਨਾ ਜਿੱਥੋਂ ਆਏ ਨੇ ਅਸੀਂ ਜਾਣਦੇ ਆ ਵੀ ਪੂਰੀ ਸਿਕਿਉਰਿਟੀ ਸਖਤ ਕੀਤੀ ਜਾਵੇ ਔਰ ਜਿਨ੍ਹਾਂ ਨੇ ਇਹ ਕੀਤਾ ਔਰ ਉਹਨਾਂ ਨੂੰ ਲੱਭ ਕੇ ਉਹਨਾਂ ਨੂੰ ਸਖਤੋ ਸਖਤ ਚੌਕ ਦੇ ਵਿੱਚ ਖੜਾ ਕੇ ਗੋਲੀਆਂ ਮਾਰੀਆਂ ਜਾਣ ਅਸੀਂ ਇਹ ਕਹਾਗੇ ਕੀ ਕਹਿਣਾ ਚਾਹਾਂਗੇ ਤੁਸੀਂ ਕੀ ਨਾਂ ਭਰਾਜੀ ਆਪਣਾ ਮੇਰਾ ਨਾਮ ਬਲਜਿੰਦਰ ਸਿੰਘ ਰਸੋਈ ਕੀ ਕਹਿਣਾ ਚਾਹਾਂਗੇ ਜਿਹੜਾ ਅੱਜ ਦਾ ਇਹ ਕੈਂਟਲ ਮਾਰਚ ਕੱਢਿਆ ਜਾ ਰਿਹਾ ਜਿਹੜਾ ਆਪਣੇ ਪਬਲਿਕ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਰੋਸ ਪਾਇਆ ਜਾ ਰਿਹਾ ਕੀ ਕਹੋਗੇ ਇਸ ਸੰਬੰਧ ਵਿੱਚ ਮੈਂ ਬਲਜਿੰਦਰ ਸਿੰਘ ਰਸੋਈ ਬਜਰਪੁਰਾ ਅਕਾਲੀ ਦਲ ਵਾਰਿਸ ਪੰਜਾਬ ਦਾ ਸਾਡੀ ਪੂਰੀ ਟੀਮ ਆਈ ਹੈ ਅਕਾਲੀ ਦਲ ਵਾਰਿਸ ਪੰਜਾਬ ਦੀ ਜਿਹੜੀ ਬਹੁਤ ਨਿੰਦਣਯੋਗ ਕਾਰਵਾਈ ਹੈ ਮਨੁੱਖਤਾ ਦਾ ਘਾਣਾ ਇਨਸਾਨੀਅਤ ਦੇ ਹੱਕ ਦੇ ਵਿੱਚ ਅਸੀਂ ਵੀ ਕਿਸੇ ਵੀ ਕੋਈ ਵੀ ਬੰਦਾ ਨਜਾਇਜ਼ ਜਿਹੜਾ ਮਾਰਿਆ ਜਾਂਦਾ ਚਾਹੇ ਉਹ ਕਿਸੇ ਵੀ ਧਰਮ ਦਾ ਜਿਹੜਾ ਧਾਰਮਿਕ ਇਹ ਸਿਸਟਮ ਨੂੰ ਅੰਜਾਮ ਦਿੱਤਾ ਜਾਂਦਾ ਨਾ ਧਰਮ ਤੌਰ ਤੇ ਵੀ ਇਹ ਹਿੰਦੂ ਮੁਸਲਮਾਨ ਸਿੱਖ ਸਾਈਆਂ ਦਾ ਅਸੀਂ ਦੇਖੋ ਤੁਸੀਂ ਜਿਵੇਂ ਤੁਹਾਨੂੰ ਕਿੰਗਰ ਸਾਹਿਬ ਨੇ ਦੱਸਿਆ ਵੀ ਅਸੀਂ ਸਾਰੇ ਮੁਸਲਮਾਨ ਸਿੱਖ ਹਿੰਦੂ ਪਰਾਪਰਾ ਅਸੀਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਅਸੀਂ ਭਰਾ ਭਰਾ ਰਹਨੇ ਆ ਵਧੀਆ ਤਰੀਕੇ ਨਾਲ ਰਹਨੇ ਆ ਪਰ ਜੇ ਅਸੀਂ ਇਹਨੂੰ ਡੀਪਲੀ ਸੋਚੀਏ ਨਾ ਪਾਰਦਰਸ਼ੀ ਸੋਚ ਨਾਲ ਸੋਚੀਏ ਤਾਂ ਇੰਡੀਆ ਦੀ ਜਿਹੜੀ ਸਰਕਾਰ ਆ ਭਾਰਤ ਦੀ ਉਹ ਅੱਜ ਬਿਲਕੁਲ ਫੇਲ ਹੋ ਚੁੱਕੀ ਆ ਜਿਹੜੀਆਂ ਦੇਖੋ ਤੇ ਮਿਲਟਰੀ ਆ ਉਹ ਵੀ ਫੇਲ ਹੋ ਚੁੱਕੀ ਆ ਬੀਐਸਐਫ ਫੋ ਫੇਲ ਹੋ ਚੁੱਕੀ ਆ ਸੀਆਰਪੀਐਫ ਫੋ ਫੇਲ ਚੁੱਕੀ ਆ ਇੰਡੀਆ ਦੀਆਂ ਕਿੰਨੀਆਂ ਏਜੰਸੀਆਂ ਨੇ ਉਹ ਸਾਰੀਆਂ ਫੇਲ ਹੋ ਚੁੱਕੀਆਂ ਨੇ ਜਿਹੜੀਆਂ ਸਾਡੇ ਭੈਣਾ ਭਰਾਵਾਂ ਦੇ ਉੱਤੇ ਤੂਰ ਤੇ ਗਿਆ ਦੇ ਮਤਲਬ ਬੰਬ ਧਮਾਕਿਆਂ ਦੇ ਨਾਲ ਬੰਦੇ ਮਾਰਤੇ ਤੇ ਇਹਨਾਂ ਦੀਆਂ ਏਜੰਸੀਆਂ ਤੇ ਫੌਜ ਕਿੱਥੇ ਗਈ ਆ ਮੋਦੀ ਸਾਹਿਬ ਨੂੰ ਅਸੀਂ ਅੰਮ੍ਰਿਤ ਸ਼ਾਲ ਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੀਆਂ ਤੇਰੀਆਂ ਏਜੰਸੀਆਂ ਨੇ ਐਡੀ ਮਿਲਟਰੀ ਆ ਐਡਾ ਤਰਕੋ ਧਰਮਧਾਰਾ ਤੇ ਅੱਜ ਉਹ ਸਾਡੀ ਤੋਂ ਸੁਰੱਖਿਆ ਨਹੀਂ ਕਰ ਸਕਦਾ ਸਾਡੀ ਜਿਹੜੀ ਸੁਰੱਖਿਆ ਉਹ ਬਿਲਕੁਲ ਇੰਡੀਆ ਸਰਕਾਰ ਸੁਰੱਖਿਆ ਦੀ ਪਵੰਦ ਹੈ ਤੇ ਬਹੁਤ ਵੱਡਾ ਦਾਵਾ ਕਰ ਰਹੀ ਆ 55 ਇੰਚ ਦਾ ਛਾਤੀ ਵਾਲਾ ਮੋਦੀ ਅੱਜ ਸਾਡੀ ਹਿੰਦੂਆਂ ਨੂੰ ਉੱਥੇ ਦਾ ਕਤਲੇਆਮ ਹੋ ਗਿਆ ਹਿੰਦੂਆਂ ਦਾ ਇਹਦਾ ਜ਼ਿੰਮੇਵਾਰ ਅਸੀਂ ਤਾਂ ਕਹਿੰਦੇ ਸਾਡੀ ਜਿਹੜੀ ਇੰਡੀਆ ਸਰਕਾਰ ਹੈ ਉਹ ਇਹ ਸਾਰਾ ਸਿਸਟਮ ਉਹਦਾ ਵਹਿਲੂ ਚੁੱਕਿਆ ਉਹ ਜ਼ਿੰਮੇਵਾਰ ਆ ਜੇ ਜਿਨ੍ਹਾਂ ਨੇ ਵੀ ਇਹ ਕਤਲੇਆਮ ਕਰਿਆ ਚਾਹੇ ਉਹ ਕੋਈ ਵੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ ਔਰ ਦੂਜੇ ਨੰਬਰ ਤੇ ਇਹਦੀ ਇੰਡੀਆ ਸਰਕਾਰ ਆ ਜਿਹੜੀ ਇਹਨੂੰ ਕ ਮੰਤਰੀ ਪੱਧਰ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ ਤੇ ਇਸ ਤੋਂ ਪਹਿਲਾਂ 2004 ਵਿੱਚ ਇਹਦਾ ਚਿੱਠੀ ਸਿੰਗਾਪੁਰਾ ਦੇ ਵਿੱਚ ਸਿੱਖ ਮਾਰੇ ਗਏ ਨੇ ਜਿਸ ਤਰ੍ਹਾਂ ਹਿੰਦੂ ਮਾਰੇ ਗਏ ਨੇ ਉਹਰੇ ਉਸ ਤਰ੍ਹਾਂ ਸਿੱਖ ਵੀ ਮਾਰੇ ਗਏ ਤੇ 2004 ਦੇ ਵਿੱਚ ਅਸੀਂ ਉਸ ਟਾਈਮ ਦੀ ਅਬਦੁਲ ਕੁਲਾਮ ਸਾਡੇ ਰਾਸ਼ਟਰਪਤੀ ਸੀਗੇ ਉਹਨਾਂ ਨੂੰ ਬੜੀਆਂ ਅਸੀਂ ਬੇਨਤੀਆਂ ਕੀਤੀਆਂ ਨੇ ਵੀ ਉਸ ਟਾਈਮ ਇੱਕ ਤੁਹਾਨੂੰ ਟੈਕਨੀਕਲ ਗੱਲ ਦੱਸਦਾ ਜਿੱਤੋਂ ਸ਼ੱਕ ਪੈਦਾ ਹੁੰਦੀ ਆ ਉਸ ਟਾਈਮ ਬੈਲ ਕਲੈਂਟਨ ਇੰਡੀਆ ਦੇ ਦੌਰੇ ਤੇ ਆਏ ਸੀਗੇ ਅਸੀਂ ਉਸ ਟਾਈਮ ਵੀ ਕਿਹਾ ਵੀ ਜਿਹੜੇ ਸਿੱਖ ਮਾਰੇ ਗਏ ਨੇ ਇੰਡੀਆ ਦੇ ਦੌਰੇ ਤੇ ਰਾਸ਼ਟਰਪਤੀ ਆ ਅਮਰੀਕਾ ਦਾ ਵੀ ਇਹਨੂੰ ਕ ਮੰਤਰੀ ਪਦਰ ਤੇ ਜਾਂਚ ਹੋਵੇ ਪਰ ਉਹਦੀ ਇੰਡੀਆ ਗਵਰਨਮੈਂਟ ਨੇ ਅਬਦੁਲ ਕੁਲਾਮ ਨੇ ਰਾਸ਼ਟਰਪਤੀ ਸਾਹਿਬ ਸੀਗੇ ਸਾਡੇ ਉਹਨਾਂ ਨੇ ਕੋਈ ਜਾਂਚ ਦੀ ਕੋਈ ਕਾਰਵਾਈ ਨਹੀਂ ਕੀਤੀ ਅੱਜ 2004 ਤੋਂ 20 ਸਾਲ ਹੋ ਗਏ ਕਿ ਮਸਲ ਚੱਲ ਪਿਆ ਬੰਦੇ ਗੱਲ ਬਚਾ ਲੈ ਟੋਕੂਗਾ ਇਹ ਦੇਖੜ ਦੇ ਵਿੱਚ ਇਹ ਜਿੰਨਾ ਕਿਚਰਾ ਆਗੂ ਜਥੇਬੰਦੀਆਂ ਲੈ ਜਾ ਪਬਲਿਕ ਰੌਲਾ ਪਾਉਂਦੀ ਆ ਕੈਂਡਲ ਮਾਰਚ ਕਰਦੀ ਆ ਧਰਨੇ ਲਾਉਂਦੀ ਆ ਉਹਨਾਂ ਵਿੱਚ ਜਿਹੜੀ ਸਰਕਾਰਾਂ ਦੇ ਜਿਹੜੇ ਜਾਗਦੇ ਰਹਿੰਦੇ ਨੇ ਉਹ ਬਾਅਦ ਵਿੱਚ ਮੈਨੂੰ ਲੱਗਦਾ ਫੇਰ ਸੌਂ ਜਾਂਦੇ ਨੇ ਫੇਰ ਮੁੜ ਕੇ ਭੁੱਲ ਭੁੱਲ ਜਾਂਦੇ ਨੇ ਇਹ ਚੀਜ਼ਾਂ ਨੂੰ ਨਹੀਂ ਜੀ ਇਹ ਫੇਰ ਸੌਂਦੇ ਨਹੀਂ ਹੈਗੇ ਅਸੀਂ ਜਿਹੜੇ ਭਾਈਚਾਰ ਸਾਡੀ ਸਾਂਝ ਜਿਹੜੀ ਖਰਾਬ ਕਰਨ ਦੀ ਕੋਸ਼ਿਸ਼ ਕਰੀ ਸਾਡੀ ਸਾਂਝ ਤਾਂ ਖਰਾਬ ਨਹੀਂ ਹੋ ਰਹੀ ਅੱਜ ਜਿਹੜਾ ਅੱਜ ਵੀ ਅਸੀਂ ਕਹਿ ਰਹੇ ਆ ਉਹਨੂੰ ਤਾਂ 21 ਸਾਲ ਹੋ ਗਏ ਅੱਜ ਵੀ ਹਿੰਦੂ ਭਾਈਚਾਰਾ ਸਾਡਾ ਮਾਰਿਆ ਗਿਆ ਯਾਰ ਉੱਥੇ ਸਿੱਧਾ ਉਹ ਕਤਲਿਆਉ ਕਰਤਾ ਕੋਈ ਵਿਚਾਰਾ ਮਹੀਨਾ ਹੋ ਗਿਆ ਵਿਆਹ ਨੂੰ ਕੋਈ ਕਿਵੇਂ ਕੋਈ ਐਨਜਾਇਮੈਂਟ ਕਰਨ ਜਾ ਰਹੇ ਸੀਗੇ ਤੇ ਅੱਜ ਅਸੀਂ ਅੱਜ ਵੀ ਸਰਕਾਰ ਨੂੰ ਕਹਿੰਦੇ ਸਾਰੇ ਹਿੰਦੂ ਭਾਈਚਾਰਾ ਇੱਕ ਇੱਕ ਲਾਮਬੰਦ ਹੋ ਜਵੇ ਸਰਕਾਰ ਨੂੰ ਸਪਸ਼ਟ ਤੌਰ ਤੇ ਸਾਡਾ ਸਾਡਾ ਕਹੇ ਅਸੀਂ ਵੀ ਕਹਿੰਦੇ ਆ ਇਸ ਭਾਰਤ ਸਰਕਾਰ ਇਸ ਦੀ ਕੁ ਮੰਤਰੀ ਪਦਰ ਤੇ ਜਾਂਚ ਹੋਵੇ ਜਿਹੜੀ ਸਾਡੀ ਰਾਸ਼ਟਰਪਤੀ ਜੀ ਆ ਹੁਣ ਵੀ ਮੁਰਮਰੂ ਤ ਤ ਦ੍ਰੋਪਦੀ ਮੁਰਮਰੂ ਆ ਜਿਹੜੀ ਅਸੀਂ ਉਸ ਰਾਸ਼ਟਰਪਤੀ ਨੂੰ ਵੀ ਕਹਿੰਦੇ ਆ ਵੀ ਐਸ இந்து ਜਿਹੜੇ ਮਾਰੇ ਨੇ ਇਹਨਾਂ ਦੀ ਕੁ ਮੰਤਰੀ ਜੇ ਤੁਸੀਂ ਸਵਿਰਦੋ ਤੱਕ ਮੰਤਰੀ ਪੱਧਰ ਤੇ ਦੀ ਜਾਂਚ ਹੋਣੀ ਚਾਹੀਦੀ ਆ ਪਤਾ ਲੱਗੇ ਉਹ ਅੱਤਵਾਦੀ ਨੇ ਉਹ ਇਹਨਾਂ ਦੇ ਕਤਲੇਆਮ ਕਿਉਂ ਕੀਤਾ ਗਿਆ ਜੇ ਜੇ ਉਹਦੀ ਏਜੰਸੀ ਇਹ ਜਾਂਚ ਨਹੀਂ ਕਰਾਉਦੀ ਆ ਫੇਰ ਸ਼ੱਕ ਦਾ ਘੇਰਾ ਦੇਖੋ ਨਾ 21 ਸਾਲ ਚੁੱਟੂ ਸਿੰਘ ਪਰਾਦਾ ਹੋਇਆ ਤੇ ਨਾ ਸਿੰਘ ਚੁੱਟੂ ਸਿੰਘ ਪਰਾਦਾ ਹੋਇਆ ਤੇ ਨਾ ਉਹਦੀ ਜਾਂਚ ਹੋਣੀ ਚਾਹੀਦੀ ਆ ਕੀ ਕਹਿਣਾ ਕਰੂੰ ਕੀ ਨਾ ਪਰੇ ਆਪਣਾ ਵਿੱਚ ਆਪਾਂ ਕੈਂਡਲ ਮਾਰਚ ਨੂੰ ਸ਼ੁਰੂ ਕਰਨਾ ਹੈ ਦੇਖੋ ਜਿਹੜਾ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਮੇਰਕੋਟਲਾ ਸਿਟੀ ਦੇ ਵਿੱਚ ਇਹ ਸਾਡੇ ਨਹੀਂ ਭਾਈਚਾਰਕ ਸੰਘ ਆ ਅੱਜ ਅਸੀਂ ਦਿਖਾ ਰਹੇ ਹਾਂ ਵੀ ਵਾਕਈ ਸਾਡਾ ਹਿੰਦੂ ਸਿੱਖ ਮੁਸਲਮਾਨ ਇਕਤਾ ਇਕੱਠੇ ਨੇ ਪਰ ਜਿਹੜਾ ਇਹ ਪਹਿਲਗਾਮ ਦੇ ਵਿੱਚ ਹੋਇਆ ਉਹ ਬਹੁਤ ਮਤਭਾਗੀ ਘਟਨਾ ਹੋਈ ਆ ਆਏ ਉਹ ਸਾਡੇ ਹਿੰਦੂ ਵੀਰ ਨੇ ਚਾਹੇ ਕੋਈ ਹੋਰ ਕਮਿਊਨਿਟੀ ਨੂੰ ਬਿਲੋਂਗ ਕਰਦਾ ਪਰ ਜਿਹੜੀ ਕਿਸੇ ਤੇ ਵੀ ਕਿਸੇ ਤੇ ਵੀ ਇਸ ਤਰ੍ਹਾਂ ਦੀ ਸੱਦਜ ਹੋਣਾ ਬੰਦੇ ਨੂੰ ਮਾਰ ਦੇਣਾ ਸਰਿਆਂ ਮਾਰ ਦੇਣਾ ਆਤਵਾਦੀਆਂ ਨੂੰ ਮਾਰ ਦੇਣਾ ਸਾਰੇ ਧਰਮਾਂ ਦੇ ਲੋਕ ਅੱਜ ਕੈਂਡਲ ਮਾਰਚ ਦੇ ਵਿੱਚ ਸ਼ਾਮਿਲ ਹੋਏ ਉਹ ਬਹੁਤ ਹੀ ਮੱਤ ਭਾਗੀ ਘਟਨਾ ਹੋਈ ਹੈ ਅਸੀਂ ਕੈਂਡਲ ਮਾਰਚ ਅੱਜ ਕਰ ਰਹੇ ਹਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਜਿਨ੍ਹਾਂ ਦੇ ਪਰਿਵਾਰ ਅਸਲ ਦੁੱਖ ਤਾਂ ਉੱਥੇ ਆ ਵੀ ਜਿਹੜੇ ਪਰਿਵਾਰਾਂ ਦੇ ਅੱਜ ਜੀਵ ਚਲੇ ਗਏ ਪਹਿਲਗਾਮ ਇੰਡੀਆ ਦਾ ਜਿਹੜਾ ਇੱਕ 파ਟ ਸੀਗਾ ਉਹ ਜਦੋਂ ਦੀ 370 ਦਾ ਹਟਾਈ ਆ ਇੰਡੀਆ ਦੇ ਲੋਕ ਇੰਨੇ ਜ਼ਿਆਦਾ ਟੂਰਿਸਟ ਜਾ ਰਹੇ ਸੀਗੇ ਮੈਂ ਖੁਦ ਟੂਰਿਸਟ ਗਿਆ ਪਹਿਲਗਾਮ ਜਾ ਕੇ ਆਇਆ ਇੰਨਾ ਜ਼ਿਆਦਾ ਮਤਲਬ ਵਧੀਆ ਉੱਥੇ ਇੰਨੀ ਡਿਵੈਲਪਮੈਂਟ ਹੋ ਗਈ ਸੀ ਪਬਲਿਕ ਨੂੰ ਹਵਾਈ ਜਹਾਜ਼ ਦੀਆਂ ਟਿਕਟਾਂ ਵੀ ਨਹੀਂ ਮਿਲਦੀਆਂ ਸੀ ਇਥੋਂ ਦੇ ਲੋਕਾਂ ਨੂੰ ਇੰਨਾ ਟੂਰਿਸਟ ਜਾ ਰਿਹਾ ਸੀ ਅੱਜ ਦੇਖੋ ਤੁਸੀਂ ਉੱਥੇ ਐਸੇ ਹਾਲਾਤ ਪੈਦਾ ਕਰਤੇ ਹੁਣ ਕੌਣ ਜਾਊਗਾ ਉੱਥੇ ਉਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕਿੰਨੀ ਡਿਵੈਲਪਮੈਂਟ ਜੰਮੂ ਕਸ਼ਮੀਰ ਦੇ ਉੱਤੇ ਹੋਣੀ ਸੀ ਅੱਜ ਉਹ ਰੁਕ ਗਈ ਤੇ ਜਿਹੜਾ ਉਹਨਾਂ ਨੇ ਕੰਮ ਇਹ ਕੀਤਾ ਉਹਦੀ ਸਜ਼ਾ ਮੈਂ ਕਹਿੰਦਾ ਬਿਲਕੁਲ ਚੁਣ-ਚੁਣ ਕੇ ਜਿਵੇਂ ਦੱਸਿਆ ਬਿਲਕੁਲ ਉਹਨਾਂ ਨੂੰ ਮਾਰਨਾ ਚਾਹੀਦਾ ਕਿਉਂਕਿ ਅੱਜ ਦਹਿਸ਼ਤ ਦਾ ਮਾਹੌਲ ਬਣਾਤਾ ਇਹਨਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਦਹਿਸ਼ਤ ਆ ਜਿਹੜੀ ਪਰ ਸਾਡਾ ਜਿਹੜਾ ਇਥੋਂ ਵੀ ਭਾਈਚਾਰਕ ਸਾਂਝ ਆ ਉਹ ਅਸੀਂ ਤੋੜਨ ਨਹੀਂ ਦਿੰਦੇ ਨਾ ਹੀ ਤੋੜੀ ਜਾ ਕਦੇ ਕੀ ਲੱਗਦਾ ਜਿਵੇਂ ਉਹਨਾਂ ਦੇ ਚਿੱਤਰ ਜਿਹੜੇ ਹੈਗੇ ਨੇ ਉਹਨਾਂ ਅੰਤਗਤਵਾਦੀਆਂ ਦੇ ਪੁਲਿਸ ਨੇ ਜਿਹੜੇ ਹੈਗੇ ਉਹ ਕੀਤੇ ਨੇ ਵਾਇਰਲ ਕੀਤੇ ਨੇ ਕੀ ਲੱਗਦਾ ਹੈਗਾ ਸਰਕਾਰਾਂ ਦੀ ਵੀ ਉਹਨਾਂ ਨੂੰ ਫੜ ਲੈਣਗੇ ਬਿਲਕੁਲ ਫੜਨਗੇ ਜੀ ਤੂਰਾ ਸੈਂਟਰ ਸਰਕਾਰ ਦਾ ਪੂਰਾ ਗ੍ਰਹਿ ਮੰਤralੇ ਦਾ ਪੂਰਾ ਜੋਰ ਲਾਇਆ ਵਿਆ ਉਹ ਫੜਨੇ ਫੜਨੇ ਨੇ ਉਹ ਫੜ ਕੇ ਉਹਨਾਂ ਨੂੰ ਅੰਦਰ ਵੀ ਦੇਣਗੇ ਮਾਰਨਗੇ ਪਰ ਉਹ ਉਹ ਬਾਅਦ ਦੇ ਵਿੱਚ ਗੱਲ ਆ ਪਰ ਜਿਹੜੇ ਪ੍ਰੈਜ਼ੈਂਟ ਅੱਜ ਸਾਡੇ ਪਰਿਵਾਰ ਚਲੇ ਗਏ ਉਹਨਾਂ ਦੀ ਸਾਨੂੰ ਜਿਆਦਾ ਦੁੱਖ ਦੀ ਘਟਨਾ ਹੋਈ ਆ ਉਹ ਬਾਅਦ ਚ ਉਹਨਾਂ ਨੂੰ ਸਜ਼ਾ ਦਾ ਮਿਲ ਨਹੀਂ ਮਿਲਨੀ ਆ ਉਹ ਸਜ਼ਾ ਬਣਾਏ ਆ ਮੇਰਾ ਨਾਮ ਆਚਿੰਤ ਗੋਇਲ ਆ ਜੀ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਰੋਸ ਪ੍ਰੋਟੈਸਟ ਕੈਂਡਲ ਮਾਰਚ ਕੱਟਿਆ ਜਿਹੜਾ ਅੱਜ ਅਸੀਂ ਕੈਂਡਲ ਮਾਰਚ ਕਰ ਰਹੇ ਆ ਪਹਿਲਾਂ ਇਹ ਇੱਕ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਆ ਜਿਹੜੇ 26 마ਸੂਮ ਆ ਲਾਈਕ ਨੇ ਹੱਥੇ ਲੋਕ ਜਿਹੜੇ ਮਾਰੇ ਗਏ ਜੋ ਕਿ ਕਾਬ ਦਾ ਇੰਜੋਏ ਕਰਨਗੇ ਸੀ ਉਥੇ ਘੁੰਮਣ ਫਿਰਨਗੇ ਸੀ ਉਹਨਾਂ ਨੂੰ ਨਹੀਂ ਪਤਾ ਸੀ ਕਿ ਸਾਡੀਆਂ ਲਾਸ਼ਾਂ ਸਾਡੇ ਵਾਪਸ ਆਣਗੇ ਸੋ ਦੇਖੋ ਕਿਤੇ ਨਾ ਕਿਤੇ ਬਾਈ ਜੀ ਹੋਰਾਂ ਨੇ ਵੀ ਗਿਆ ਕਮੀ ਤਾਂ ਰਹੀ ਆ ਲੇਕਿਨ ਬਟ ਅੱਜ ਜਿਹੜਾ ਮੇਨ ਹੈ ਉਹ ਇੱਕ ਸ਼ਰਧਾਂਜਲੀ ਦੇਣ ਦਾ ਟਾਈਮ ਹੈ ਕਿਉਂਕਿ ਜਿਨ੍ਹਾਂ ਦਾ ਪਰਿਵਾਰ ਦਾ ਕੋਈ ਮੈਂਬਰ ਜਾਂਦਾ ਉਹ ਦੁੱਖ ਹੋਹੀ ਸਮਝ ਸਕਦੇ ਆ ਪਰ ਅਸੀਂ ਵੀ ਉਹਨਾਂ ਦੇ ਪਰਿਵਾਰਾਂ ਦੇ ਅਸੀਂ ਨਾਲ ਖੜੇ ਆ ਉਹਨਾਂ ਪਰਿਵਾਰਾਂ ਦੇ ਅਸੀਂ ਨਾਲ ਖੜੇ ਆ ਉਹਨਾਂ ਦੇ ਦੁੱਖ ਦੇ ਨਾਲ ਅਸੀਂ ਮੋਢਾ ਲਾ ਕੇ ਖੜੇ ਆ ਸੋ ਸਰਕਾਰਾਂ ਨੂੰ ਇਹ ਅਪੀਲ ਹੈ ਕਿ ਥੋੜਾ ਜਿਹਾ ਉੱਥੇ ਜਿਹੜੀ ਸਿਕਿਉਰਿਟੀ ਹੋਰ ਟਾਈਟ ਕੀਤੀ ਜਾਵੇ ਕਿਉਂਕਿ ਜਿਹੜਾ ਵੀ ਕੰਮ ਚੱਲਦਾ ਕਿਤਨਾ ਕਿਤੇ ਹੱਦਾ ਤੋਂ ਹੀ ਚੱਲਦਾ ਜੀ ਕਿੰਨਾ ਕਿੰਨਾ ਰੱਖਦੇ ਸਿਕਿਉਰਿਟੀ ਟਾਈਟ ਕਰਨ ਦੀ ਲੋੜ ਹੈ ਤੇ ਮੈਂ ਉਹਨਾਂ ਸਾਰੇ ਜਿਹੜੇ 26 ਪਰਿਵਾਰ ਦੇ ਮੈਂਬਰ ਜਿਹੜੇ ਉਹਨਾਂ ਦੇ ਵਿੱਚ ਨਹੀਂ ਰਹੇ ਉਹਨਾਂ ਨੂੰ ਮੈਂ ਦਿਲ ਤੋਂ ਸ਼ਰਧਾਂਜਲੀ ਭੇਟ ਕਰਦਾ ਹਾਂ ਬਹੁਤ-ਬਹੁਤ ਸ਼ੁਕਰੀਆ ਸਰਦ ਜੋ ਜਿਹੜਾ ਹੈਗਾ ਕਲੱਬ ਚੌਂਕ ਦੇ ਵਿੱਚੋਂ ਜੰਮੂ ਕਸ਼ਮੀਰ ਦੇ ਵਿੱਚ ਨੇ ਹੱਥੇ ਲੋਕਾਂ ਦੇ ਜਿਹੜਾ ਵਾਰ ਕੀਤਾ ਗਿਆ ਸ਼ਰਧਾਂਜਲੀ ਦੇਣ ਵਾਸਤੇ ਕੈਂਡਲ ਮਾਰਚ ਕੱਢਾ ਜਾ ਰਿਹਾ ਉਹਦੇ ਵਿੱਚ ਸ਼ਾਮਲ ਹੋਇਆ ਕੀ ਕਹਿਣਾ ਚਾਹੂੰ ਮੰਦ ਭਾਗੀ ਤੇ ਮਾੜੀ ਗੱਲ ਹੋਈ ਹੈ ਜੀ ਪਹਲਗਾਮ ਦੇ ਵਿੱਚ 28 ਲੋਕਾਂ ਨੂੰ ਬੇਗੁਨਾਹਾਂ ਨੂੰ ਕਤਲ ਕੀਤਾ ਗਿਆ ਮੈਂ ਸਮਝਦਾ ਇਹ ਇਨਸਾਨੀਅਤ ਦਾ ਕਤਲ ਹੈ ਇਹ ਨੁਕਤਾ ਦਾ ਕਤਲ ਹੈ ਔਰ ਹਰ ਜ਼ਿੰਮੇਦਾਰ ਸ਼ਹਿਰੀ ਨੂੰ ਆਪਸੀ ਪਾਰਟੀ ਬਾਜ਼ੂ ਤੋਂ ਉੱਠ ਕੇ ਉੱਪਰ ਉੱਠ ਕੇ ਇਹਦੀ ਮਜ਼ਮਤ ਕਰਨੀ ਚਾਹੀਦੀ ਹੈ ਇਹਦੀ ਲਖੇਦੀ ਕਰਨੀ ਚਾਹੀਦੀ ਹੈ ਔਰ ਅਸੀਂ ਜਿੱਥੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਦਾ ਇਹਦਾ ਟੁਕਮਾ ਕੋਈ ਇਹਦਾ ਇਸ ਗੱਲ ਦਾ ਜਵਾਬ ਦਿੱਤਾ ਜਾਵੇ ਇਹ ਅਪਕਡੇ ਜਿਹਨਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਮਿਲੇ ਇਹਦੇ ਨਾਲ ਹੀ ਮੈਂ ਲੋਕਾਂ ਨੂੰ ਜਿਹੜੇ ਖਾਸ ਕਰਕੇ ਲੋਕੋ ਲੋਕ ਆ ਕਿ ਇਹਨਾਂ ਦੇ ਨਾਲ ਆਪਣਾ ਬੜਾ ਪਿਆਰ ਹੈ ਇਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਕੋਈ ਐਹੋ ਜੀ ਗੱਲ ਨਹੀਂ ਆਪਾਂ ਕਰਨੀ ਜਿਹਦੇ ਨਾਲ ਸ਼ਹਿਰ ਦਾ ਮਾਹੌਲ ਵਿਗੜੇ ਆਪਸ ਦੇ ਵਿੱਚ ਪਿਆਰ ਮੁਹੱਬਤ ਤੇ ਖੁਸ਼ਹਾਲ ਸ਼ਹਿਰ ਦੇ ਵਿੱਚ ਰਹਿਣਾ ਹੈ ਤਾਂ ਜਦੋਂ ਉਸ ਸ਼ਹਿਰ ਦੀ ਪਹਿਲਾਂ ਤੋਂ ਹੀ ਰਵਾਇਤ ਜਾਣਕਾਰੀ ਦਿੱਤੀ ਜਾਂਦੀ ਹੈ ਕਿ